ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਜੰਡਿਆਲਾ ਗੁਰੂ ਵਿੱਚ ਮੋਦੀ ਸਰਕਾਰ, ਖੱਟਰ ਸਰਕਾਰ ਤੇ ਟੀ ਡਬਲ ਓ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ। ਮਾਮਲਾ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਸਰਕਾਰ ਦੇ ਇਸ਼ਾਰੇ ਤੇ ਪ੍ਰਸ਼ਾਸਨ ਵੱਲੋਂ ਤਸ਼ੱਦਦ ਕਰ ਦਿੱਲੀ ਜਾਣ ਤੋਂ ਰੋਕਿਆ ਜਾਣਾ ਅਤੇ ਸ਼ਹੀਦ ਹੋਏ ਕਿਸਾਨਾਂ ਦਾ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੀਨੀਅਰ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਜੰਡਿਆਲਾ ਗੁਰੂ ਵਿੱਚ ਦਾਣਾ ਮੰਡੀ ਦੇ ਸਾਹਮਣੇ ਰੋਡ ਤੇ ਮੋਦੀ ਸਰਕਾਰ, ਖੱਟਰ ਸਰਕਾਰ, ਟੀ ਡਬਲ ਓ ਦਾ ਪੁਤਲਾ ਫੂਕਿਆ ਗਿਆ। ਕਿਸਾਨ ਅੰਦੋਲਨ ਦੋ ਨੂੰ ਰੋਕਣ ਲਈ ਜੋ ਸਰਕਾਰ ਦੇ ਇਸ਼ਾਰੇ ਤੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕੀਤੇ ਗਿਆ, ਉਸ ਦੇ ਵਿਰੋਧ ਵਿੱਚ ਅੱਜ ਜੰਡਿਆਲਾ ਗੁਰੂ ਵਿੱਚ ਮੋਦੀ ਸਰਕਾਰ, ਖੱਟਰ ਸਰਕਾਰ ਤੇ ਟੀ ਡਬਲ ਓ ਦਾ ਪੁਤਲਾ ਫੂਕਿਆ ਗਿਆ ਤੇ ਕਿਸਾਨ ਅੰਦੋਲਨ ਦੋ ਦੇ ਪਹਿਲੇ ਸ਼ਹੀਦ ਬਾਪੂ ਗਿਆਨ ਸਿੰਘ ਤੇ ਸ਼ਹੀਦ ਸ਼ੁਭਕਰਨਜੀਤ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਦੇ ਰੋਸ ਵਜੋਂ ਫੂਕਿਆ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਜਾਣਬੁੱਝ ਕੇ ਸ਼ਾਂਤਮਈ ਰੂਪ ਵਿੱਚ ਬੈਠੇ ਕਿਸਾਨਾਂ ਮਜ਼ਦੂਰਾਂ ਤੇ ਹੰਝੂ ਗੈਸ ਦੇ ਗੋਲੇ ਸੁੱਟ ਰਹੀ ਹੈ ਤੇ ਗੋਲੀਆਂ ਚਲਾ ਰਹੀ ਹੈ। ਸਰਕਾਰ ਨੂੰ ਇਸ ਦਾ ਜਵਾਬ ਆਉਣ ਵਾਲੀਆਂ ਵੋਟਾਂ ਵਿੱਚ ਮਿਲੇਗਾ ਤੇ ਪਿੰਡਾਂ ਵਿੱਚ ਸਰਕਾਰ ਦੇ ਬੰਦਿਆਂ ਦਾ ਵਿਰੋਧ ਕੀਤਾ ਜਾਵੇਗਾ। ਸਰਕਾਰਾਂ ਆਪਣੇ ਹੀ ਆਦਮੀ ਸਾਡੇ ਕਿਸਾਨਾਂ ਦੇ ਰੂਪ ਵਿੱਚ ਪੱਥਰ ਮਾਰ ਕੇ ਸਾਡੀ ਛਵੀ ਖਰਾਬ ਕਰਨਾ ਚਾਹੁੰਦੀ ਹੈ, ਜੋ ਕਦੇ ਨਹੀਂ ਹੋਣ ਦਿੱਤੀ ਜਾਵੇਗੀ। ਜੰਡਿਆਲਾ ਗੁਰੂ ਤੋਂ Ktvpunjab ਲਈ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਖਾਸ ਰਿਪੋਰਟ।
ਲੜਦੇ ਲੋਕਾਂ ਦਾ ਜਿੰਦਾਬਾਦ! ਮੋਦੀ ਸਰਕਾਰ ਦਾ ਬੇੜਾ ਹੀ ਗਰਕ, ਖੱਟਰ ਸਰਕਾਰ ਦਾ ਬੇੜਾ ਹੀ ਗਰਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਕਿਸਾਨਾਂ ਦੇ ਰਾਹ ਰੋਕਣ ਵਾਲੀ ਸਰਕਾਰ ਮੁਰ-
ਉਹ ਸਾਡੇ ਕਿਸਾਨਾਂ ਤੇ ਇੰਨਾ ਤਸ਼ੱਦਦ ਹੋ ਰਿਹਾ ਵਾ, ਇਹ ਬਹੁਤ ਹੀ ਮੋਦੀ ਸਰਕਾਰ ਤੇ ਖੱਟੜ ਸਰਕਾਰ ਦਾ ਬਹੁਤ ਹੀ ਬੇੜਾ ਗਰਕ ਆ। ਦੂਸਰੀ ਗੱਲ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਕਿਸਾਨਾਂ ਦੇ ਨਾਲ, ਤੂੰ ਹੀ ਇੱਕ ਕਿਸਾਨ ਦਾ ਪੁੱਤਰ ਆ, ਜਿਸ ਦਿਨ ਅਸੀਂ ਤੈਨੂੰ ਬਾਨਵੇਂ ਸੀਟਾਂ ਦੇ ਕੇ ਜਿਤਾਇਆ ਸੀ, ਤੂੰ ਕਿਸਾਨਾਂ ਦੇ ਹੱਕ 'ਚ ਗੱਲ ਕਰਨੀ ਚਾਹੁੰਦਾ ਹਾਂ, ਉਸ ਟਾਈਮ ਤੇ ਕਹਿਣਾ ਹਾਂ ਵੀ ਮੈਂ ਤੁਹਾਡੇ ਹੱਕ 'ਚ ਗੱਲ ਕਰੂੰਗਾ, ਪਰ ਅੱਜ ਇਹ ਸਰਕਾਰ ਕਿੱਥੇ ਆ? ਇਹ ਸਰਕਾਰਾਂ ਰਲੀਆਂ, ਸਾਰੀਆਂ ਰਲੀਆਂ ਚੁਗਣ ਡਈਆਂ ਵਾ।
ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਕਿਸਾਨ ਨਾ ਰਿਹਾ ਤਾਂ ਰਹਿਣਾ ਕਿਸੇ ਦਾ ਵੀ ਕੁਛ ਨਹੀਂ, ਨਾ ਕਿਸੇ ਦੁਕਾਨਦਾਰ ਦਾ ਕੁਛ ਰਹਿਣਾ ਵਾ ਤੇ ਨਾ ਇਹਨਾਂ ਸਰਕਾਰਾਂ ਦਾ ਵੀ ਬੇੜਾ ਗਰਕ ਹੋ ਜਾਣਾ ਵਾ। ਕਿਉਂਕਿ ਵੇਖੋ, ਅਸੀਂ ਤੇ ਆਪਣੀ ਜ਼ਮੀਨ ਚੋਂ ਕੁਛ ਉਗਾ ਕੇ ਖਾ ਲਵਾਂਗੇ, ਪਰ ਇਹਨਾਂ ਸਰਕਾਰਾਂ ਇਹ ਕੀ ਕਰਨਗੇ, ਇਹ ਦੁਕਾਨਦਾਰ ਕੀ ਕਰਨਗੇ? ਹਰ ਵੀਰ ਨੂੰ ਇਸ ਮੋਰਚੇ 'ਚ ਲੋੜ ਆ ਖੜਨ ਦੀ। ਬਾਕੀ ਇਹ ਸਰਕਾਰਾਂ ਨੂੰ ਬੇਨਤੀ ਹੈ, ਖੱਟੜ ਸਰਕਾਰ ਨੇ ਜੋ ਤਸੱਦਦ ਇੰਨਾ ਜ਼ਿਆਦਾ, ਜਦ ਕਿ ਉੱਥੇ ਕਿਸਾਨਾਂ ਵਾਸਤੇ ਲੰਗਰ ਵੀ ਜਿਹੜਾ ਆਉਂਦਾ ਉਹਨਾਂ ਤੇ ਵੀ ਬਹੁਤ ਮਾੜਾ ਅਸਰ ਕੀਤਾ। ਇਹਨਾਂ ਵੀਰਾਂ ਦਾ ਸਾਨੂੰ ਬਹੁਤ ਦਰਦ ਆ, ਜਿਹੜੇ ਉਹ ਵੀ ਕਿਸੇ ਮਾਵਾਂ ਦੇ ਪੁੱਤਰ ਆ। ਇਹਨਾਂ ਨੂੰ ਇਹ ਸੋਚ ਹੋਣੀ ਚਾਹੀਦੀ, ਉਹ ਲੰਗਰ ਲੈ ਕੇ ਆਉਂਦੇ, ਉੱਥੇ ਬੰਦੂਕਾਂ ਲੈ ਕੇ ਨਹੀਂ ਆਉਂਦੇ, ਜਿਹੜਾ ਇਹਨਾਂ ਨੇ ਤਸੱਦਦ ਇੰਨਾ ਕੀਤਾ ਵਾ। ਖੱਟੜ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਇੰਨਾ ਕੁ ਅਸੀਂ ਵਿਰੋਧ ਕਰਦੇ ਆ ਵੀ ਇਹ ਬਹੁਤ ਮਾੜੀਆਂ ਸਰਕਾਰਾਂ ਵਾ, ਬਹੁਤ ਇਹਨਾਂ ਨੇ ਸਾਡੇ ਤੇ ਮਾੜੇ ਜ਼ੁਲਮ ਕਰਨ ਡਏ ਆ। ਸਾਡੇ ਉੱਥੇ ਟਰੈਕਟਰ ਫਾੜ ਦਿੱਤੇ ਆ, ਪਰ ਇਹਨਾਂ ਸਾਡੇ ਕਿਸਾਨ ਕਿਸਾਨ ਵੀਰਾਂ 'ਚ ਇੰਨਾ ਜੋਸ਼ ਆ, ਇਹ ਖਾਲੀ ਹੱਥ ਆ ਜਾਣ, ਇਹ ਵੀ ਉਹਨਾਂ ਨਾਲ ਖਾਲੀ ਹੱਥ ਟੱਕਰਨ ਤੇ ਇਹ ਮੋਰਚੇ ਫਤਿਹ ਹੋ ਸਕਦੇ, ਬੈਰੀਗੇਡ ਟੁੱਟ ਸਕਦੇ। ਐਡੀ ਕੋਈ ਹੈ ਨਹੀਂ, ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦੀਆਂ ਧੀਆਂ ਵਾਂ। ਮੇਰੇ ਘਰ ਆਣ ਕੇ ਕੋਈ ਆਣ ਕੇ ਵਿਖਾ ਦੇ, ਅਸੀਂ ਇੱਕ ਇੱਕ ਨਾਲ ਲੜਨ ਵਾਲੇ, ਐਡੀ ਕੋਈ ਗੱਲ ਨਹੀਂ ਆ। ਜਿੰਨੇ ਜ਼ਿਮੀਂਦਾਰ ਉੱਥੇ ਬੈਠੇ ਆ, ਹਰ ਆਰਮੀ ਦਾ ਬੰਦਾ ਇੱਕ ਇੱਕ ਆਣ ਕੇ ਵੈਸੇ ਉਹਨਾਂ ਦੇ ਨਾਲ ਟੱਕਰੇ ਤੇ ਇਹਨਾਂ ਨੂੰ ਪਤਾ ਲੱਗੇ ਬਈ ਇਹ ਇਸ ਤਰ੍ਹਾਂ ਤਸੱਦਦ ਕੀਤਾ ਜਾਂਦਾ। ਗੋਲੀਆਂ, ਪੱਕੀਆਂ ਗੋਲੀਆਂ ਮਾਰਨ ਡੇ ਸਿਰਾਂ ਦੇ ਵਿੱਚ। ਵੇਖੋ, ਸਾਡੇ ਜ਼ਿਮੀਂਦਾਰਾਂ ਕੋਲੋਂ ਉੱਥੇ ਹਥਿਆਰ ਥੋੜੀ ਨਾ ਹੈਗੇ ਆ ਵੀ ਉੱਥੇ ਹਥਿਆਰ ਹਥਿਆਰ ਲੈ ਕੇ ਬੈਠੇ ਆ। ਵੇਖੋ, ਖਾਲੀ ਹੱਥੀਂ ਆ, ਖਾਲੀ ਹੱਥੀ। ਠੀਕ ਹੈ, ਤੁਸੀਂ ਅਥਰੂ ਗੈਸ ਦੇ ਗੋਲੇ ਸੁੱਟਣ ਡਏ ਜੇ, ਕਿੰਨਾ ਕੁਛ ਕਰਨ ਡਏ, ਠੀਕ, ਪਾਣੀ ਦੀਆਂ ਬੁਛਾੜਾਂ ਮਾਰ ਲਓ, ਇੱਕ ਵੱਖਰੀ ਜੀ ਚੀਜ਼ ਆ, ਕਿਸਾਨਾਂ ਨੂੰ ਪਿੱਛੇ ਹਟਾਉਣ ਦਾ ਇੱਕ ਤਰੀਕਾ। ਪਰ ਇਹਨਾਂ ਇੰਨਾ ਕੁਛ ਮਤਲਬ ਕਿ ਪੱਕੀਆਂ ਗੋਲੀਆਂ ਸਿਰਾਂ 'ਚ, ਉੱਥੇ ਡਾਕਟਰੀ ਲਾਈਨ ਦਾ ਵੀ ਨਹੀਂ ਕੁਛ ਕੀਤਾ ਇਹਨਾਂ ਨੇ, ਵੀ ਡਾਕਟਰੀ ਲਾਈਨ ਦਾ ਹੀ ਇਹਨਾਂ ਨੇ ਮਤਲਬ ਕਿ ਕੋਈ ਇਹਨਾਂ ਦਾ ਕੀਤਾ ਹੋਵੇ, ਡਾਕਟਰੀ ਲਾਈਨ ਤੇ ਵੀ ਬਹੁਤ ਤਸੱਦਦ ਕੀਤਾ ਵਾ।
ਮਾਰ ਦਿੱਤਾ ਗਿਆ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਅਸੀਂ ਉਹਦਾ ਇਨਸਾਫ ਚਾਹੁੰਦੇ ਹਾਂ। ਉਹਨਾਂ ਦੇ ਭੈਣਾਂ ਕਿਵੇਂ ਵਿਲਕਦੀਆਂ, ਸਾਡੇ ਕਿਸਾਨਾਂ ਤੇ ਕਿਉਂ ਅਤਿਆਚਾਰ ਕੀਤਾ ਜਾ ਰਿਹਾ? ਇਹ ਬਹੁਤ ਜ਼ਿਆਦਾ ਬੋਲਦਾ ਕਿ ਮੈਂ ਕਿਸਾਨ ਦਾ ਪੁੱਤ, ਕਿਸਾਨ ਦਾ ਪੁੱਤ ਹੈ ਹੀ ਨਹੀਂ ਲੱਗਦਾ। ਅਸੀਂ ਉਹਨੂੰ ਸੀਟਾਂ ਦੇ ਕੇ ਜਿਤਾਇਆ, ਉਦੋਂ ਕਹਿੰਦਾ ਮੈਂ ਆਮ ਬੰਦਾ, ਹੁਣ ਆਮ ਨਹੀਂ ਤੇ ਖਾਸ ਬੰਦਾ। ਇੰਨੀਆਂ ਚੀਜ਼ਾਂ ਕਿ ਸਾਡੇ ਕਿਸਾਨਾਂ ਦਾ ਬੁਰਾ ਹਾਲ, ਸਾਡੇ ਟਰੈਕਟਰ ਪਾੜ ਤੇ ਲੰਗਰ ਉੱਥੇ ਇੰਨਾ ਵਰਤ ਰਿਹਾ ਸੀ, ਉਹਦਾ ਨੁਕਸਾਨ ਕੀਤਾ, ਭਾਂਡੇ ਤੋੜਤੇ। ਇਹਨਾਂ ਨੂੰ ਕੀ ਹੱਕ ਵਾ? ਜਿਹੜੀ ਹਰਿਆਣਾ ਸਰਕਾਰ ਸਾਡੇ ਪੰਜਾਬ ਦੇ ਹੱਦ ਦੇ ਵਿੱਚ ਆਣ ਕੇ ਗੋਲੀਆਂ ਚਲਾ ਰਹੀ, ਇਹ ਸਾਡੀ ਸਰਕਾਰ ਕੀ ਕਰਦੀ ਪਈ ਆ? ਇਹ ਸਰਕਾਰ ਨੂੰ ਪਤਾ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਵੜਦੇ ਪਏ, ਸਾਡੇ ਘਰ ਵਿੱਚ ਕੋਈ ਆ ਕੇ ਬਾਹਰੋਂ ਬੰਦਾ ਵੜਿਆ, ਅਸੀਂ ਉਹਨੂੰ ਕਿਵੇਂ ਵੜਨ ਦੇਵਾਂਗੇ? ਇਹਨਾਂ ਸਰਕਾਰਾਂ ਨੂੰ ਕੁਝ ਨਹੀਂ ਪਤਾ ਕਿ ਸਾਡਾ ਕੀ ਬਣ ਰਿਹਾ। ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਬਸ ਬਸ ਹੈਗੀ, ਸਾਡੀ ਕੁਰਸੀ ਕਾਇਮ ਰਵੇ। ਸਰਕਾਰਾਂ ਬਦਿਆ ਸਾਡਾ ਆਮ ਬੰਦੇ ਦਾ ਕੋਈ ਬਣ ਨਹੀਂ ਰਿਹਾ ਕੁਝ ਵੀ ਅਜੇ। ਤੇ ਸਾਡੀਆਂ ਸਰਕਾਰਾਂ ਇਹ ਸੁੱਤੀਆਂ ਹੋਈਆਂ ਵਾ, ਇਹਨਾਂ ਨੂੰ ਜਾਗਣਾ ਚਾਹੀਦਾ। ਜਿਹੜੇ ਕਾ ਆਪਣੇ ਹੈਗੇ ਆ ਦੁਕਾਨਦਾਰ ਆ, ਉਹ ਵੀ ਸਾਨੂੰ ਕਹਿੰਦੇ ਕਿਸਾਨ ਵਿਹਲੇ ਆ, ਆਣ ਕੇ ਇੱਕ ਦਿਨ ਖੜੇ ਹੋ ਕੇ ਵੇਖੋ ਕਿਸਾਨ ਵਿਹਲੇ। ਜੇ ਕਿਸਾਨ ਅੰਨਦਾਤਾ ਵਾ, ਜੇ ਕਿਸਾਨ ਦੇ ਕੋਈ ਅੰਨਦਾਤਾ ਨਾ ਹੋਊ, ਤੁਸੀਂ ਖਾਓਗੇ ਕਿੱਥੋਂ? ਤੁਹਾਡੇ ਪੀਜ਼ੇ ਬਰਗਰ ਕਿੱਥੋਂ ਚੱਲਣਗੇ? ਇਹ ਸਾਡੇ ਵਾਸਤੇ ਸਾਨੂੰ ਵਿਹਲੇ ਵਿਹਲੇ ਕਹੀ ਜਾਂਦੇ। ਜਿਹੜਾ ਵਿਹਲਾ ਕਹਿੰਦਾ ਇੱਕ ਆਣ ਕੇ ਤੇ ਵੇਖੇ ਤੇ ਫਸਲ ਬੀਜ ਕੇ ਦਿਖਾਵੇ ਸਾਨੂੰ, ਇਹ ਕਿੱਥੇ ਫਸਲ ਬੀਜਣੀ ਆ? ਜੇ ਸਾਡੀਆਂ ਨਸਲਾਂ ਕਣਕਾਂ ਕੋਈ ਘਰ ਨਾ ਰਹੀ ਤੇ ਇਹ ਕੀ ਖਾਣਗੇ? ਇਹ ਗਮਲਿਆਂ 'ਚ ਤੇ ਕਣਕ ਉਗਾਉਣੋਂ ਹੀ ਰਹੇ ਆ ਕਿ ਗਮਲਿਆਂ 'ਚ ਕਣਕ ਉਗਾ ਕੇ ਖਾਣਗੇ। ਅਸੀਂ ਕਿਸਾਨ ਹੀ ਕਣਕ ਉਗਾਊਗਾ ਤੇ ਖਾਏਗਾ।
ਅਸੀਂ ਸਰਕਾਰਾਂ ਨੂੰ ਚਾਹੁੰਦੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਉਹ ਸ਼ੁਭਕਰਨ ਨੂੰ ਇਨਸਾਫ ਦਿਵਾਇਆ ਜਾਵੇ।
ਸਰਕਾਰ ਮੰਨੇ ਚਾਹੇ ਨਾ ਮੰਨੇ, ਸਰਕਾਰ ਨੇ ਤਾਂ ਸਾਡੀਆਂ ਅੱਜ ਤੋਂ ਦੋ ਸਾਲ ਪਹਿਲਾਂ ਵੀ ਗੱਲਾਂ ਮੰਨੀਆਂ ਸੀ, ਮੰਗਾਂ ਸਾਡੀਆਂ ਮੰਨੀਆਂ ਸੀ, ਲੇਕਿਨ ਸਰਕਾਰ ਜਿਹੜੀ ਬਿਲਕੁਲ ਫਰਾਡ ਸਰਕਾਰ ਆ, ਮੋਦੀ ਸਰਕਾਰ ਜਿਹੜੀ ਆ, ਮੰਗਾਂ ਤੇ ਇਸ ਕਰਕੇ ਉਦੋਂ ਮੰਨ ਲਈਆਂ ਸੀ ਵੀ ਇਹਨਾਂ ਨੂੰ ਇੱਕ ਤਰ੍ਹਾਂ ਤਿੱਤਰ ਬਿੱਤਰ ਇੱਥੋਂ ਕਰ ਲਈਏ, ਲੇਕਿਨ ਇਹ ਮਿੱਤਰਾ ਪੰਜਾਬ ਆ, ਇਹ ਇਦਾਂ ਗੱਲ ਨਹੀਂ ਬਣਨੀ। ਦੋ ਸਾਲ ਵੇਟ ਕਰਨ ਦੇ ਬਾਅਦ ਅੱਜ ਸਾਨੂੰ ਮਜਬੂਰ ਹੋ ਕੇ ਪੰਜਾਬ ਤੋਂ ਫੇਰ ਜਾ ਕੇ ਬਾਰਡਰਾਂ ਤੇ ਬਹਿਣਾ ਪਿਆ। ਔਰ ਤੁਸੀਂ ਦਲਜੀਤ ਸਿੰਘ ਖਾਲਸਾ ਨੇ ਦੱਸ ਹੀ ਦਿੱਤਾ ਵੀ ਸਾਡਾ ਐਡਾ ਵਧੀਆ ਸਰਕਾਰ ਨੇ ਜਿਹੜਾ ਸਵਾਗਤ ਕੀਤਾ ਵਾ, ਪਰ ਇਹ ਸ਼ਾਇਦ ਇਹਨਾਂ ਨੂੰ ਭੁਲੇਖਾ ਵਾ ਵੀ ਇਹ ਬਿਹਾਰ ਆ। ਇਹ ਮਿੱਤਰਾ ਬਿਹਾਰ ਨਹੀਂ ਆ, ਇਹ ਪੰਜਾਬ ਆ। ਇਹ ਮੁਗਲਾਂ ਦੇ ਟਾਈਮ ਤੋਂ ਲੜਦੇ ਆਏ ਆ। ਇਹ ਤੁਸੀਂ ਸਮਝ ਲਿਆ ਵੀ ਸ਼ਾਇਦ ਅਮਰੀਕਾ ਕੈਨੇਡਾ ਚਲ ਗਏ ਆ, ਇੱਕ ਸਿੰਘ ਵੀ ਰਹਿ ਗਿਆ ਪੰਜਾਬ ਦੇ ਵਿੱਚ ਸਵਾ ਲੱਖ ਨਾਲ ਉਹ ਲੜਨ ਵਾਲਾ ਵਾ। ਇਹ ਕਰਕੇ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਸਿਰਫ ਸਾਡੇ ਹੱਥ ਜਿਹੜੇ ਆ ਉਹ ਸਾਡੇ ਪ੍ਰਧਾਨਾਂ ਨੇ ਬੰਨੇ ਆ। ਜਿੱਦਣ ਸਾਡਾ ਪ੍ਰਧਾਨਾਂ ਨੇ ਐਲਾਨ ਕਰਤਾ, ਜਿੰਨੇ ਮਰਜ਼ੀ ਬੈਰੀਅਰ ਤੁਸੀਂ ਕਰ ਲਓ, ਅਸੀਂ ਤੋੜਾਂਗੇ। ਪਹਿਲੇ ਦਿਨ ਦੀ ਤੁਹਾਨੂੰ ਮੈਂ ਗੱਲ ਦੱਸ ਦੇਣਾ ਚਾਹੁੰਦਾ ਵਾਂ, ਅਸੀਂ ਬਿਲਕੁਲ ਖਾਲੀ ਹੱਥ ਹਾਂ। ਖਾਲੀ ਹੱਥ ਦੇ ਹੋਣ ਦੇ ਬਾਵਜੂਦ ਵੀ ਸਰਕਾਰਾਂ ਲੜਿਆ, ਢਾਈ ਤਿੰਨ ਸੌ ਬੰਦਾ ਹੀ ਦਰਿਆ ਪਾਰ ਕਰਕੇ ਅਗਲੇ ਪਾਰ ਲੰਘ ਗਏ ਹਾਂ, ਪਰ ਸਾਡੀ ਵਾਹ ਪੇਸ਼ ਕੋਈ ਨਹੀਂ ਜਾਂਦੀ ਕਿਉਂਕਿ ਅਸੀਂ ਖਾਲੀ ਹੱਥ ਹਾਂ। ਅੱਜ ਸਾਡੇ ਕੋਲ ਜਿਹੜਾ ਪ੍ਰਬੰਧ ਆ ਸਾਡੇ ਕੋਲ ਪੂਰਾ ਵਾ, ਸਿਰਫ ਅਸੀਂ ਜਿਹੜਾ ਐਲਾਨ ਜਿਹੜਾ ਵਾ ਉਹ ਸਿਰਫ ਪੰਧੇਰ ਸਾਹਿਬ ਜਿੱਦਾਂ ਐਲਾਨ ਕਰਤਾ, ਜਿੰਨੀਆਂ ਮਰਜ਼ੀ ਗੋਲੀਆਂ ਮਾਰ ਲੇ, ਦਿੱਲੀ ਇਹਨਾਂ ਨੂੰ ਜਾ ਕੇ ਵਿਖਾ ਦਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਹਰਿਆਣੇ ਦੇ ਸਰਕਾਰ ਨੇ ਅ, ਕੋਈ ਬੰਦੀ ਬਣਾ ਕੇ ਸੀ- ਅ, ਰੱਖੇ ਕਿਸਾਨ, ਜਿਸ ਤਰ੍ਹਾਂ ਇੱਕ ਪਿੱਛੇ ਸਾਹਮਣੇ ਆਇਆ, ਉਹ ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ?
ਵੇਖੋ ਜੀ, ਬਹੁਤ ਮਾੜੀ ਗੱਲ ਆ। ਅਸਲ ਦੇ ਵਿੱਚ ਸਰਕਾਰ ਨੇ ਬੰਦੀ ਨਹੀਂ ਬਣਾਏ, ਉਹ ਆਰਐਸਐਸ ਨੇ ਬੰਦੀ ਬਣਾਏ ਆ। ਆਰਐਸਐਸ ਸਾਡੇ ਨੌਜਵਾਨਾਂ ਨੂੰ ਇੰਨੇ ਗਲਤ ਇਸ਼ਾਰੇ ਕਰਦੀ ਆ, ਕਿਸਾਨਾਂ ਨੂੰ ਇੰਨੇ ਗਲਤ ਇਸ਼ਾਰੇ ਕਰਦੀ ਆ। ਕਿਸਾਨ ਜਦੋਂ ਫਿਰ ਉਹਦਾ ਵਿਰੋਧ ਕਰਦੇ ਆ, ਉਧਰੋਂ ਫਿਰ ਜਿਹੜਾ ਸਵਾਗਤ ਹੁੰਦਾ ਵਾ ਉਹ ਰੀਜਨਲ ਗੋਲੀਆਂ ਦੇ ਨਾਲ ਹੁੰਦਾ ਵਾ। ਅਸਲ ਦੇ ਵਿੱਚ ਇਹ ਨੇ ਸਰਦਾਰਾਂ ਨੂੰ, ਸਿੱਖਾਂ ਨੂੰ ਮਾਰਨਾ ਚਾਹੁੰਦੇ ਨੇ, ਹੋਰ ਗੱਲ ਕੋਈ ਨਹੀਂ ਹੈਗੀ। ਜਿੱਦਣ ਸਾਡੇ ਕੋਲ ਜ਼ਮੀਨਾਂ ਖੋਹੀਆਂ ਗਈਆਂ ਤੇ ਅਸਲ ਦੇ ਵਿੱਚ ਪਬਲਿਕ ਨੂੰ ਪਤਾ ਉਦੋਂ ਲੱਗਣਾ ਵਾ, ਉਦੋਂ ਪਤਾ ਲੱਗਣਾ ਵੀ ਜਿੱਦਣ ਸਾਡੇ ਗੰਢੇ ਸਾਡੇ ਕੋਲ ਪੰਜ ਰੁਪਏ ਕਿਲੋ ਲੈ ਕੇ ਦੋ ਸੌ ਰੁਪਏ ਕਿਲੋ ਇਹਨਾਂ ਨੇ ਵੇਚੇ, ਫਿਰ ਪਤਾ ਲੱਗਣਾ ਵੀ ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਆ, ਇਹ ਸਾਰੇ ਸੰਸਾਰ ਦੀ, ਇੱਕ ਗਰੀਬ ਤੋਂ ਲੈ ਕੇ ਅਮੀਰ ਤੱਕ ਸਾਰਿਆਂ ਦੀ ਲੜਾਈ ਹੈ।
ਦੇਖੋ ਜੀ, ਦਲਜੀਤ ਸਿੰਘ ਖਾਲਸਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੇਰੇ ਨਾਲ ਨੇ ਸਾਡੇ ਪ੍ਰਧਾਨ ਸਤਨਾਮ ਸਿੰਘ ਧਾਰੜ। ਸੋ ਅੱਜ ਮੋਦੀ, ਖੱਟੜ, ਅਮਿਤ ਸ਼ਾਹ ਤੇ ਡਬਲਯੂ ਟੀ ਓ ਇਹਨਾਂ ਦੇ ਅਸੀਂ ਅਰਥੀ ਫੂਕ ਜਿਹੜਾ ਮੁਜ਼ਾਹਰਾ ਵਾ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕਰਨ ਜਾ ਰਹੇ ਹਾਂ। ਸੋ ਇਹ ਇਕੱਲਾ ਜੰਡਿਆਲਾ ਗੁਰੂ ਨਹੀਂ, ਪੰਜਾਬ ਦੇ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਅੱਜ ਜਿਹੜੇ ਆ ਇਹ ਅਰਥੀ ਫੂਕ ਮੁਜ਼ਾਹਰੇ ਜਿਹੜੇ ਉਹ ਕੀਤੇ ਜਾ ਰਹੇ ਆ। ਉਹਦੇ ਨਾਲ ਨਾਲ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਵੀ ਦੇਊ ਕੱਦ ਜਿਹੜੇ ਪੁਤਲੇ ਆ ਉਹ ਫੂਕੇ ਜਾਣਗੇ। ਸੋ ਰੋਸ ਆ ਜੀ ਪੂਰਾ ਜਿਹੜਾ ਤੇਰਾਂ ਚੌਦਾਂ ਦਿਨਾਂ ਤੋਂ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਮੋਦੀ ਖੱਟੜ ਸਰਕਾਰ ਵੱਲੋਂ।
ਭਾਰੀ ਗੋਲਾਬਾਰੀ ਜਿਹੜੀ ਆ ਉਹ ਉਦੋਂ ਤੋਂ ਲਗਾਤਾਰ ਜਾਰੀ ਆ। ਗੋਲੀਆਂ ਦੇ ਨਾਲ ਜਿਹੜਾ ਵਾ ਉਹ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਇੱਕ ਨੌਜਵਾਨ ਤੇਈ ਸਾਲ ਦਾ, ਆਪ ਸਭ ਨੇ ਵੇਖਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਸ਼ੁਭ ਕਰਮਨ ਸਿੰਘ, ਬਿਨਾਂ ਮਾਂ-ਬਾਪ ਦੇ ਬੱਚਾ ਜਿਹੜਾ ਵਾ ਉਹਨੂੰ ਗੋਲੀ ਦੇ ਨਾਲ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ।
ਹੁਣ ਤੱਕ ਕਿੰਨੇ ਕਿਸਾਨ ਸ਼ਹੀਦ ਹੋ ਗਏ ਤੇ ਕਿੰਨੇ ਜ਼ਖਮੀ ਹੈਗੇ ਆ?
ਜੀ, ਲਗਭਗ ਜਿਹੜੇ ਆ ਉਹ ਚਾਰ ਤੋਂ ਪੰਜ ਕਿਸਾਨ ਜਿਹੜੇ ਉਹ ਸ਼ਹੀਦ ਹੋ ਗਏ ਨੇ ਔਰ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਹਰਿਆਣਾ ਪੁਲਿਸ ਪ੍ਰਸ਼ਾਸਨ ਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਪੱਚੀ ਤੋਂ ਛੱਬੀ ਟਰੈਕਟਰ ਤੇ ਗੱਡੀਆਂ ਜਿਹੜੀਆਂ ਵਾ ਉਹਨਾਂ ਦੀ ਭੰਨ ਤੋੜ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ।
ਇਹ ਕਿੰਨਾ ਕੁ ਖਰਚਾ ਤੁਹਾਡੇ ਹਿਸਾਬ ਨਾਲ, ਕਿੰਨਾ ਕੁ ਲਾਗਤ ਲੱਗ ਜੂਗੀ, ਜਿੰਨਾ ਖਰਚਾ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਹੁਣ ਤੱਕ?
ਜੀ ਵੇਖੋ ਜੀ, ਖਰਚਾ ਜਿਹੜਾ ਵਾ ਉਹਨੂੰ ਬਿਆਨ ਨਹੀਂ ਅਸੀਂ ਕਰ ਸਕਦੇ। ਬਹੁਤ ਹੀ ਜ਼ਿਆਦਾ ਵੱਡੀ ਭੰਨ ਤੋੜ ਜਿਹੜੀ ਕੀਤੀ ਗਈ ਆ ਗੁੰਡਾਗਰਦੀ ਦੇ ਰੂਪ ਦੇ ਵਿੱਚ। ਕਿਸਾਨ ਸ਼ਾਂਤਮਈ ਤਰੀਕੇ ਨਾਲ ਜਿਹੜੇ ਬੈਠੇ ਨੇ ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼ੰਭੂ ਬਾਰਡਰ ਦੇ ਉੱਤੇ ਇੱਕੀ ਤਰੀਕ ਨੂੰ ਗੁਰੂ ਸਾਹਿਬ ਦੀ ਬਾਣੀ ਜਿਹੜੀ ਚੱਲ ਰਹੀ ਸੀ, ਜਪਜੀ ਸਾਹਿਬ ਦੇ ਪਾਠ, ਸ਼ਾਂਤਮਈ ਤਰੀਕੇ ਦੇ ਨਾਲ ਸੰਗਤ ਬੈਠ ਕੇ ਸਟੇਜ ਦੇ ਕੋਲ ਪਾਠ ਸੁਣ ਰਹੀ ਸੀ, ਉਦੋਂ ਵੀ ਜਿਹੜਾ ਵਾ ਪੰਦਰਾਂ ਤੋਂ ਵੀਹ ਗੋਲੇ ਅਥਰੂ ਗੈਸ ਦੇ ਜਿਹੜੇ ਆ ਉਹ ਸੁੱਟੇ ਗਏ ਆ। ਔਰ ਪ੍ਰਸ਼ਾਸਨ ਜਿਹੜਾ ਵਾ, ਹਰਿਆਣਾ ਪ੍ਰਸ਼ਾਸਨ, ਉਹਨਾਂ ਨੇ ਇਹ ਵੀ ਨਹੀਂ ਵੇਖਿਆ ਕਿ ਮੀਡੀਆ ਦੀਆਂ ਵੈਨਾਂ ਖੜੀਆਂ ਨੇ ਜਾਂ ਮੈਡੀਕਲ ਸਹੂਲਤ ਵਾਲੀਆਂ ਵੈਨਾਂ ਜਿਹੜੀਆਂ ਉਹ ਖੜੀਆਂ ਨੇ ਫ੍ਰੀ ਮੈਡੀਕਲ ਸਹੂਲਤ ਦੀਆਂ। ਕਿਸਾਨਾਂ ਦੇ ਇਲਾਜ ਹੋ ਰਹੇ ਸੀ, ਜ਼ਖਮੀ ਕਿਸਾਨਾਂ ਦੇ, ਔਰ ਉਹਨਾਂ ਵੈਨਾਂ ਦੇ ਉੱਤੇ ਵੀ ਜਿਹੜਾ ਵਾ ਉਹ ਡਰੋਨ ਦੇ ਰਾਹੀਂ ਗੋਲਾਬਾਰੀ ਜਿਹੜੀ ਉਹ ਕੀਤੀ ਗਈ।
ਹਾਂ ਭਾਜੀ।